ਕਿ ਖਨਾਰੀ ਜਿਹੜਾ ਹੈਡਵਰਕਸ ਆ ਉਥੇ ਪਹੁੰਚੇ ਆ ਮੇਰੇ ਨਾਲ ਮਾਨਯੋਗ ਡਿਪਟੀ ਕਮਿਸ਼ਨਰ ਸੰਗਰੂਰ ਨੇਗੇ ਸੋ ਸਥਿਤੀ ਦਾ ਜਾਇਜ਼ਾ ਲੈਣ ਲਈ ਆਇਆ ਕਿ ਸਾਰੇ ਅਫਸਰ ਸਾਹਿਬਾਨ ਬੁਲਾਏ ਨੇਗੇ ਕਿ ਪਾਣੀ ਦਾ ਖੱਗਰ ਦਾ ਲੈਵਲ ਜਿਹੜਾ ਉਹ ਕਿਸਤੇ ਚੱਲ ਰਿਹਾ ਖੱਗਰ ਦਾ ਲੈਵਲ ਜਿਹੜਾ ਉਹ ਫਿਲਹਾਲ ਕੰਟਰੋਲ ਆ 743.7 ਤੇ ਆਗਾ ਡेंजर ਲੈਵਲ ਤੋਂ ਕਾਫੀ ਥੱਲੇ ਆਗਾ ਸੋ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਆਸ਼ਾ ਹੈ ਕਿ ਜਿਉਂ-ਜਿਉਂ ਮੀਂਹ ਘੱਟੀ ਜਾਊਗਾ ਪਾਣੀ ਹੋਰ ਥੱਲੇ ਜਾਇ ਜਾਊਗਾ ਸੋ ਸਾਰੀ ਜਗ੍ਹਾ ਤੇ ਜਿੱਥੇ-ਜਿੱਥੇ ਪਹਿਲਾਂ ਬਰੀਚਸ ਹੋ ਜਾਂ ਸੀਗੀਆਂ ਲਾਸਟ ਟਾਈਮ ਦੇ ਵਿੱਚ ਟੁੱਟਿਆ ਸੀ ਘਰ ਉੱਥੇ ਜਿਹੜਾ ਅਸੀਂ ਉਹਨੂੰ ਹੋਰ ਤਕੜਾ ਕਰ ਦਿੱਤਾ ਗਿਆ ਉਹਨੂੰ ਹੋਰ ਸਟਰੈਂਥਰਿੰਗ ਕਰ ਦਿੱਤਾ ਗਿਆ ਪਰ ਬਾਦੂ 2 ਲੱਖ ਬੈਗ ਜਿਹੜੇ ਨੇ ਭਰਾ ਕੇ ਮਿੱਟੀ ਦੇ ਉਹ ਵੀ ਰੱਖੇ ਗਏ ਨੇ 1 ਲੱਖ ਬੈਗ ਆਲਰੇਡੀ ਸੀਗਾ 2 ਲੱਖ ਬੈਗ ਹੋਰ ਰੱਖੇ ਹੋਏ ਨੇ ਕਿ ਤਾਂ ਕਿ ਕਿਦੋਂ ਵੀ ਬਰੀਚ ਨਾ ਸਕੇ ਸੋ ਬਿਲਕੁਲ ਮੈਨੂੰ ਲੱਗਦਾ ਕਿ ਆਮ ਤੌਰ ਤੇ ਬ੍ਰੀਚ ਜਿਹੜੀ ਆ ਉਹ 747 ਜ 48 ਪੁਆਇੰਟ ਤੇ ਆਉਂਦੀ ਸੀ ਇਸ ਵਾਰ 750 ਦਾ 50 ਤੱਕ ਦੇ ਅਸੀਂ ਪ੍ਰਬੰਧ ਕੀਤੇ ਨੇ ਕਿ ਜੇ 750 ਲੈਵਲ ਦਾ ਪਾਣੀ ਆ ਜਾਏ ਤਾਂ ਵੀ ਜਿਹੜਾ ਉਹ ਬ੍ਰੀਚ ਨਾ ਹੋਵੇ ਸੋ ਸਰਕਾਰ ਪੂਰੀ ਮਸਤੈਦੀ ਦੇ ਦਿੱਤੇ ਆ ਸਾਰੇ ਅਫਸਰ ਸਾਹਿਬਾਨ ਖੁਦ ਮੈਂ ਪੰਜਾਬ ਸਰਕਾਰ ਸਾਰੇ ਕੈਬਨਟ ਮੰਤਰੀ ਉਹ ਬਿਲਕੁਲ ਲੋਕਾਂ ਦੇ ਵਿਚਾਰ ਨੇ ਕਿ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਪ੍ਰਸ਼ਾਸਨ ਬਿਲਕੁਲ ਪੱਪਾਂ ਦੇ ਭਾਰ ਹੈਗਾ ਸਾਰੇ ਅਫਸਰ ਸਾਹਿਬਾਨ ਪੱਪਾਂ ਦੇ ਭਾਰ ਨੇ ਸਾਡੇ ਚਾਹੋ ਪੰਜਾਬ ਪੁਲਿਸ ਸਾਹਿਬ ਸਿਵਲ ਪ੍ਰਸ਼ਾਸਨ ਸਾਰੇ ਜਣੇ ਇੱਕਦਮ ਪੂਰੀ ਮਸਤਾਈਦੀ ਦੇ ਨਾਲ ਕੰਮ ਕਰ ਰਹੇ ਨੇ ਕਿ ਜਿੱਥੇ ਵੀ ਕਿਤੇ ਪਾਣੀ ਆਉਂਦਾ ਅਲਰਟ ਉਸੇ ਸਮੇਂ ਅਸੀਂ ਅਫਸਰ ਸਾਹਿਬਾਨ ਨੂੰ ਭੇਜਿਆ ਛੋਟੀ ਜੀ ਘਟਨਾ ਵਾਪਰੀ ਸੀ ਇਮੀਡੀਏਟਲੀ ਵਿਦਨ 5 ਮਿੰਟਸ ਅਫਸਰ ਉੱਥੇ ਪਹੁੰਚ ਗਏ ਤਾਂ ਕਿ ਲੋਕਾਂ ਚ ਪੈਨਿਕ ਨਾ ਹੋਵੇ ਪਰ ਲੇਕਿਨ ਮੇਰੀ ਲੋਕਾਂ ਨੂੰ ਸਲਾਹ ਕਿ ਆਪਣੇ ਪਸ਼ੂਆਂ ਨੂੰ ਬਚਾਉਣ ਦੇ ਲਈ ਥੋੜਾ ਉਹਨਾਂ ਨੂੰ ਉੱਚੇ ਜਗ੍ਹਾ ਤੇ ਲੈ ਕੇ ਜਾਓ ਜੇ ਕੋਈ ਕਿਸੇ ਨੂੰ ਲੋੜ ਆ ਪ੍ਰਬੰਧ ਕਿਸੇ ਵੀ ਚੀਜ਼ ਦੀ ਲੋੜ ਆ ਤਾਂ ਤਰੰਤ ਆਪਣੇ ਸਰਪੰਚ ਨੂੰ ਸੰਪਰਕ ਕਰਨ ਸਰਪੰਚ ਸਾਹਿਬਾਨ ਨੂੰ ਬੇਨਤੀ ਹੈ ਕਿ ਬੀਡੀਪੀ ਸਾਹਿਬ ਨਾਲ ਕਰਨ ਐਸਜੀਓ ਸਾਹਿਬਾਨ ਨਾਲ ਕਰਨ ਐਸਐਚਓ ਸਾਹਿਬਾਨ ਦੇ ਨਾਲ ਕਰਨ ਕਿਸੇ ਵੀ ਅਫਸਰ ਸਾਹਿਬਾਨ ਨਾਲ ਸੰਪਰਕ ਕਰਨ ਸਾਡੇ ਡੀਸੀ ਸਾਹਿਬਾਨ ਖੁਦ ਮੈਂ ਲਗਾਤਾਰ ਨਿਗਰਾਨੀ ਰੱਖ ਰਿਆਂਗੇ ਜਿੱਥੇ ਵੀ ਕੋਈ ਪ੍ਰੋਬਲਮ ਆਉਗੀ ਅਸੀਂ within 10 ਮਿੰਟਸ ਉੱਥੇ ਪਹੁੰਚਾਂਗੇ ਤਾਂ ਕਿ ਲੋਕਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ ਹੁਣ ਤੱਕ ਕੋਈ ਵੀ ਨੁਕਸਾਨ ਸੁਰੂਚ ਨਹੀਂ ਹੋਇਆ ਮੰਤਰੀ ਜੀ ਤਈ ਦਸ਼ਕਾਂ ਤੋਂ ਮਸਲਾ ਹੈ ਇਹ ਘੱਡਰ ਦਾ ਹੈ ਕਿਉਂਕਿ ਕੁਛ ਹੀ ਸਮਝ ਨਹੀਂ ਆ ਕਿ ਹਿਮਾਚਲ ਤੋਂ ਪਾਣੀ ਜਾਂਦਾਗਾ ਮੋੜ ਤੇ ਜਿਹੜਾ ਮੋੜ ਕਰਕੇ ਪਹਾਣ ਹੋਣ ਕਰਕੇ ਕਗਗ ਕਗਰ ਦੁਰਦੀ ਹੈ ਬਿਲਕੁਲ ਇਹ ਮਾਮਲਾ ਜਿਹੜਾ ਕੇਂਦਰ ਸਰਕਾਰ ਨੂੰ ਚਾਹੀਦਾ ਮੈਂ ਇਹਦੇ ਬਾਰੇ ਆਲਰੇਡੀ ਡਾਕੂਮੈਂਟ ਦੀ ਸਟੱਡੀ ਕੀਤੀ ਆ ਕਿ ਜਿੱਥੇ ਤੱਕ ਤਾਂ ਅਸੀਂ ਨੇ ਪੱਕਾ ਕੀਤਾ ਹੋਇਆਗਾ ਉਥੇ ਤੱਕ ਕੋਈ ਪ੍ਰੋਬਲਮ ਨਹੀਂ ਆਉਂਦੀ ਅੱਗੇ ਜਾ ਕੇ हरियाणा ਨੇ हरियाणा ਸਟੇਟ ਦੇ ਜਿਹੜੀ ਸਟੇ ਲਈ ਹੋਈ ਆ ਇਸੇ ਗੱਲ ਕਰਕੇ ਸਾਨੂੰ ਜਿਹੜੀ ਪ੍ਰੋਬਲਮ ਆਉਂਦੀ ਆ ਔਰ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਆ ਕਿ ਹਰਿਆਣਾ ਸਰਕਾਰ ਨਾਲ ਗੱਲ ਕਰਕੇ ਉਹ ਜਿਹੜਾ ਕੇਸ ਆ ਵਾਪਸ ਲਿਆ ਜਾਵੇ ਅਸੀਂ ਇਹਨੂੰ ਪੱਕਾ ਕਰ ਦਵਾਂ ਕਿ ਸਦਾ ਲਈ ਇਹਦਾ ਹੱਲ ਜਿਹੜਾ ਹੋ ਜਾਊਗਾ ਅਸੀਂ ਹੱਲ ਕਰਨ ਨੂੰ ਤਿਆਰ ਆ ਪਰ ਲੇਕਿਨ ਆਨਰੇਬਲ ਸੁਪਰੀਮ ਕੋਰਟ ਨੇ ਸਟੇ ਆਰਡਰ ਜਾਰੀ ਕੀਤੇ ਨੇ ਉਹ ਲਏ ਹੋਏ ਨੇ ਹਰਿਆਣਾ ਨੇ ਜਾਰੀ ਹੈਲਪਲਾਈਨ ਨੰਬਰ ਆਲਰੇਡੀ ਸਾਰੇ ਜਾਰੀ ਕੀਤੇ ਹੋਏ ਨੇ ਜੀ ਸਾਰੇ ਪ੍ਰਸ਼ਾਸਨ ਕੋਲ ਦੇ ਲੋਕਾਂ ਕੋਲ ਦੇ ਨੇ ਕਿ ਸਾਰੇ ਅਸੀਂ ਬਸ ਤਿਆਰੀ ਦਾ ਕੰਮ ਕਰ ਰਹੇ ਆ ਕੱਲ ਅਸੀਂ ਲੈਰਨ ਵਾਲੀ ਸਾਈਡ ਤੇ ਸੀ ਅੱਜ ਇਧਰ ਆ ਗ ਹੁਣ ਵੀ ਸਾਡੇ ਮੈਂਬਰ ਪਾਰਲੀਮੈਂਟ ਮੀਟ ਇਅਰ ਯੂ ਵੀ ਪਹੁੰਚ ਲਿਖਤੋ ਜਗ੍ਹਾ ਤੇ ਸਾਰਾ ਸਾਰੇ ਐਮ ਐਲ ਏ ਮੰਤਰੀ ਸਭ ਗਰਾਊਂਡ ਤੇ ਨੇਗੇ ਔਰ ਸਾਰੇ ਅਫਸਰ ਗਰਾਊਂਡ ਤੇ ਨੇਗੇ ਸੋ ਹੁਣ ਤਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰ ਦੇਵਾਂਗੇ ਕਿ ਪ੍ਰਮਾਤਮਾ ਜਿਹੜਾ بارش ਨੂੰ ਬੰਦ ਕਰੇ ਤੇ ਤਾਂ ਕਿ ਲੋਕ ਜਿਹੜਾ ਉਹ ਅੱਛੇ ਤਰੀਕੇ ਨਾਲ ਸਰ ਅਖੀਰ ਤੇ ਅਖੀਰ ਤੇ ਸੰਗਤ ਨੂੰ ਲੋਕਾਂ ਨੂੰ ਕੀ ਮੈਸੇਜ ਦੇਣੇ ਜਾਓਗੇ ਤੁਸੀਂ ਮੇਰੀ ਤਾਂ ਸਾਰਿਆਂ ਨੂੰ ਇਹੀ ਮੈਸੇਜ ਆ ਕਿ ਆਪਾਂ ਇਸ ਜਿਹੜੀ ਜਿਹੜੀ ਮਤਲਬ ਮੈਂ ਮੈਂ ਸਮੇਂ ਦਾ ਮਾੜਾ ਸਮਾਂ ਚੱਲ ਰਿਹਾ ਉਹਦੇ ਵਿੱਚ ਆਪਾਂ ਇੱਕ ਦੂਜੇ ਦੀ ਮਦਦ ਕਰੀਏ ਇੱਕ ਦੂਜੇ ਦੇ ਨਾਲ ਖੜੀਏ ਜੇ ਕਿਸੇ ਨੂੰ ਹਰੇਚਾਰੇ ਦੀ ਲੋੜ ਆ ਤਾਂ ਹਰਾਚਾਰਾ ਬਚਾਇਆ ਜਾਵੇ ਜੇ ਕਿਸੇ ਨੂੰ ਖਾਦ ਬਸਤਾਂ ਦੀ ਲੋੜ ਆ ਉਹ ਪਚਾਇਆ ਜਾਵੇ ਔਰ ਜੇ ਕੋਈ ਨਹੀਂ ਬਚਾ ਸਕਦਾ ਉ ਤਰਨ ਸਾਡੇ ਨਾਲ ਸੰਪਰਕ ਕਰੇ ਅਸੀਂ ਆਲਰੇਡੀ ਬਫਰ ਸਟਾਕ ਜਿਹੜਾ ਰੱਖਿਆ ਹੋਇਆ ਹੈਗਾ ਜਿੱਥੇ ਵੀ ਲੋੜ ਹੁੰਦੀ ਹੈ ਸਾਡੇ ਐਸਡੀਐਮ ਸਾਹਿਬਾਨ ਖੜੇ ਨੇਗੇ ਲਹਿਰੇ ਤੋਂ ਇਹ ਦੇਖਦੇ ਨੇ ਖੁਦ ਇਹ ਬਚਾ ਰਹੇ ਨੇਗੇ ਅਸੀਂ ਬਚਾ ਰਹੇ ਹਾਂ ਪਰ ਫਿਰ ਵੀ ਜੇ ਕੋਈ ਨੇੜੇ ਹੈਗਾਗਾ ਪਰਿਵਾਰ ਦੇ ਸੋ ਮੈਂ ਸਮਝਦਾ ਇੱਕ ਦੂਜੇ ਦੀ ਮਦਦ ਕਰਨ ਦਾ ਸਮਾਂਗਾ ਨਾ ਕਿ ਕਿਸੇ ਚੀਜ਼ ਨੂੰ ਰਾਜਨੀਤੀ ਕਰਨ ਦਾ ਸਮਾਂ ਨਹੀਂ ਹੈਗਾ ਹੁਣ ਇੱਕ ਦੂਜੇ ਦੀ ਮਦਦ ਕਰਨ ਦਾ ਸਮਾਂ ਹੈ। ਜਿਸ ਦਾ ਕੋਈ ਹੈਲਪ ਨੰਬਰ ਹੈ ਜੋ ਸੰਗਰੂਰ ਡਿਸਟ੍ਰਿਕਟ ਲਈ ਵੀ ਸੰਪਰਕ ਕਰ ਸਕਣ ਜਾਂ ਬਿਲਕੁਲ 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 ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਹੈ ਜ਼ਿਲ੍ਹਾ ਕੰਟਰੋਲ ਰੂਮ ਦਾ ਵੀ ਨੰਬਰ ਹੈ ਐਂਡ ਜਿਹੜਾ ਆਪਣਾ ਸਬ ਡਿਵੀਜ਼ਨ ਦੇ ਜਿਹੜੇ ਨੇ ਐਸਟੀਐਮ ਦਫ਼ਤਰ ਤਸੀ ਇਹ ਜਿਹੜਾ ਸਾਡਾ ਖਨੋਰੀ ਦਾ ਜਿਹੜਾ ਫਲੱਡ ਕੰਟਰੋਲ ਰੂਮ ਹੈ ਉਹਦਾ ਨੰਬਰ ਹੈ ਜੀ 87200 50